ਇੱਥੇ ਲੱਗਿਆ ਜੀ ਪਕੌੜਿਆਂ ਦਾ ਲੰਗਰ ਤੇ ਅਸੀਂ ਇਹਨਾਂ ਵੀਰਾਂ ਨੂੰ ਮ- ਲਵਾਉਂਦੇ ਹਾਂ ਤੁਹਾਡੇ ਨਾਲ ਜਿਹੜੇ ਬੱਚੇ ਇੱਥੇ ਕੁਝ ਸੇਵਾ ਕਰ ਰਹੇ ਨੇ। ਅ, ਤੁਸੀਂ ਬੇਟਾ ਕਿੱਥੋਂ ਆਏ ਹੋ?
ਚੰਡੀਗੜ੍ਹ।
चंडीगढ़। कौन सी क्लास में पढ़ते हो?
ਫੋਰਥ।
तो क्या लगता है आपको, यहाँ क्या करने आए हो आप?
ਅਸੀਂ ਸੇਵਾ ਕਰਨ ਆਏ ਹਾਂ।
अच्छा, सेवा करने आए। बहुत अच्छी भावना है आपकी, सेवा करने आए हैं। आपकी बेटी? हाँ। ਅੱਛਾ, ਤੁਸੀਂ ਆਰਗੇਨਾਈਜ਼ ਕਰ ਰਹੇ ਹੋ ਜੀ?
ਨਹੀਂ ਨਹੀਂ, ਇਹ ਮੇਰੇ ਭਰਾ ਹੈ, ਇਹ ਕਰ ਰਹੇ ਨੇ ਆਰਗੇਨਾਈਜ਼ ਤੇ।
ਅੱਛਾ ਅੱਛਾ, ਤੁਸੀਂ ਇਹ ਅ, ਇੱਕ ਯਾਨੀ ਲੰਗਰ ਤਾਂ ਆਪਾਂ ਸਾਰੇ ਹੀ ਲਾਉਂਦੇ ਆ, ਦਿਖਾਉਂਦੇ ਵੀ ਰਹਿੰਦੇ ਆ। ਤੁਸੀਂ ਇੱਕ ਡਿਫਰੈਂਟ ਗਰਮ ਗਰਮ ਜਿੱਦਾਂ ਘਰ 'ਚ ਪਕੌੜੇ ਬਣਦੇ ਆ, ਇੰਨੀ ਤਤਪਰਤਾ ਨਾਲ ਇਹ ਕਰ ਰਹੇ ਹੋ, ਤੇ ਕੀ ਮੋਟੀਵੇਸ਼ਨ ਤੁਹਾਨੂੰ ਕਿੱਥੋਂ ਮਿਲਦਾ ਹੈ ਜਜ਼ਬਾ ਵੀ ਤਾਂ ਆਪਾਂ ਲੋਕਾਂ ਨੂੰ ਇਸ ਤਰ੍ਹਾਂ ਜਿੰਨਾ ਮਰਜ਼ੀ ਆਉਣ ਤੇ ਤਾਂ ਖਵਾਉਂਦੇ ਰਹਿਣਾ, ਅਸੀਂ ਸੇਵਾ ਕਰਦੇ ਰਹਿਣਾ?
ਇਹ ਤਾਂ ਸਾਨੂੰ ਸਰ ਗੁਰੂਆਂ ਤੋਂ ਹੀ ਮਿਲਿਆ ਜੀ, ਕਿ ਇਹ ਤਾਂ ਬਾਬੇ ਨਾਨਕ ਦਾ ਵਿਆਜ ਹੈ ਜੀ, ਜਿਹੜਾ ਅਸੀਂ ਤਾਰ ਰਹੇ ਹਾਂ ਜੀ, ਜਿਹੜਾ ਉਹਨਾਂ ਨੇ ਸ਼ੁਰੂ ਕੀਤੀ ਆ ਪ੍ਰਥਾ। ਅਸੀਂ ਤਾਂ ਕੁਝ ਵੀ ਨਹੀਂ ਕਰ ਰਹੇ ਜੀ। ਇਹ ਤਾਂ ਇਹ ਤਾਂ ਇੱਕ ਸਾਡਾ ਤਾਂ ਉਪਰਾਲਾ ਹੀ ਨਹੀਂ ਹੈਗਾ। ਵੀਰ ਬੈਠੇ ਨੇ, ਇਹਨਾਂ ਨੂੰ ਤੀਹ ਤੀਹ ਦਿਨ ਹੋ ਗਏ ਬੈਠਿਆਂ ਨੂੰ। ਅਸੀਂ ਤਾਂ ਕਦੇ ਆਉਂਦੇ ਆ, ਚਲੇ ਜਾਂਦੇ ਆ। ਮੁੰਡੇ ਸਾਡੇ ਆ ਤੀਹ ਤੀਹ ਦਿਨ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, ਆ ਬਜ਼ੁਰਗ ਨੇ ਜੀ। ਇਹ ਤਾਂ ਸਾਰੇ ਇਹਨਾਂ ਦਾ ਹੀ ਹੈ, ਸਾਡਾ ਤਾਂ ਕੁਝ ਨਹੀਂ ਹੈ ਜੀ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਸ ਤਰ੍ਹਾਂ ਬਜ਼ੁਰਗ ਇੱਥੇ ਬੈਠੇ ਨੇ, ਇੰਨੇ ਜੋਸ਼ ਨਾਲ ਬੈਠੇ ਨੇ, ਪਿੱਛੇ ਤੁਹਾਡੇ ਵਰਗੇ ਜੋਸ਼ੀਲੇ ਨੌਜਵਾਨਾਂ ਦਾ ਬੈਕਅਪ ਹੈ, ਤੇ ਕੀ ਸਰਕਾਰ ਕਿਉਂ ਨਹੀਂ ਸੁਣ ਰਹੀ ਕਿਸਾਨਾਂ ਦੀ ਗੱਲ?
ਇਹ ਹਾਲੇ ਇਹਨਾਂ ਨੇ ਸੁਣਨੀ ਨਹੀਂ, ਕਿਉਂਕਿ ਜੇ ਹੁਣ ਸਾ ਇੱਕਦਮ ਸਾਡੀ ਸੁਣ ਲੈਂਦੇ ਆ, ਇਹ ਅੱਗੇ ਅੱਗੇ ਕਾਫੀ ਅੰਦੋਲਨ ਹੋਣਗੇ। ਇਹਨਾਂ ਨੂੰ ਇਹ ਹੈ ਕਿ ਹਾਲੇ ਇਹ ਅੰਦੋਲਨ ਦਬ ਜਵੇ ਜਾਂ ਕੁਛ ਹੋ ਜਾਣ, ਇਹ ਪਾਟ ਜਾਣ, ਕੁਛ ਹੋ ਜਵੇ, ਪਰ ਇਹ ਇੰਨੀ ਛੇਤੀ ਪਾਟਣ ਵਾਲਾ ਅੰਦੋਲਨ ਤਾਂ ਨਹੀਂ ਹੈ। ਇਹ ਤਾਂ ਹੁਣ ਲਾਅ ਵਾਪਸ ਕਰਾ ਕੇ ਹੀ ਜਾਵਾਂਗੇ।
ਲਾਅ ਵਾਪਸ ਕਰਾ ਕੇ ਜਾਣਗੇ, ਪਾਟਣਾ ਹੁਣ ਪੋਸੀਬਲ ਨਹੀਂ ਹੈ, ਕਿਉਂਕਿ ਇਹਨਾਂ ਨੇ ਜਿਹੜੇ ਪੋਲੀਟੀਕਲ ਐਲੀਮੈਂਟ ਨੇ, ਜਿਨ੍ਹਾਂ ਕਰਕੇ ਆਮ ਅੰਦੋਲਨਾਂ 'ਚ ਫੁੱਟ ਪੈਂਦੀ ਹੈ, ਉਹ ਬਾਹਰ ਕੱਢਤੇ ਨੇ। ਹੁਣ ਸਭ ਕੁਝ ਕਿਸਾਨੀ ਦੇ ਝੰਡੇ ਥੱਲੇ ਹੋ ਰਿਹਾ, ਬਿਨਾਂ ਕਿਸੇ ਪਾਰਟੀ ਦੇ ਝੰਡੇ ਔਰ ਡੰਡੇ ਤੋਂ ਸਿਵਾ। ਇੱਥੇ ਕਿਸਾਨ ਹਰ ਕਿਸਮ ਦਾ ਕਿਸਾਨ ਹੈ, ਛੋਟਾ ਕਿਸਾਨ, ਵੱਡਾ ਕਿਸਾਨ, ਪੰਜਾਬ ਦਾ ਕਿਸਾਨ, ਹਰਿਆਣੇ ਦਾ ਕਿਸਾਨ, ਯੂਪੀ ਦਾ ਕਿਸਾਨ। ਇੱਥੇ ਮੇਰੀ ਕੁਝ ਗੱਲ ਹੋਈ, ਆਂਧਰਾ ਤੋਂ ਵੀ ਕਿਸਾਨ ਸੀ, ਝਾਰਖੰਡ ਤੋਂ ਵੀ ਕਿਸਾਨ ਸੀ। ਬੇਸ਼ੱਕ ਉਹਨਾਂ ਦੀ ਗਿਣਤੀ ਘੱਟ ਹੈ, ਪਰ ਭਾਵਨਾ ਸੇਮ, ਆਪਦਾ ਰੋਲ ਇੱਥੇ ਜ਼ਰੂਰ ਲੈਣਾ ਉਹਨੇ। ਅ, ਵੀਰ ਜੀ, ਤੁਸੀਂ ਜ਼ਰੂਰ ਦੱਸੋ, ਤੁਸੀਂ ਸੇਮ ਤੁਸੀਂ ਦੱਸੋ।
ਹਾਂਜੀ, ਆਪਣਾ ਜ਼ਿਲ੍ਹਾ ਰੂਪਨਗਰ ਅਤੇ ਸਾਡੇ ਵੀਰ ਜੀ ਮੋਹਾਲੀ ਤੋਂ, ਅਤੇ ਇਹ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੇ ਨੇ ਅਤੇ ਵਧੀਆ ਪਕੌੜੇ ਦਾ ਲੰਗਰ ਚਲਾ ਰਹੇ ਹਾਂ, ਸੰਗਤ ਵਰਤਾ ਰਹੇ ਹਾਂ ਅਤੇ ਅਸੀਂ ਸਾਡਾ ਸੰਘਰਸ਼ ਉਦੋਂ ਤੱਕ ਚੱਲੂਗਾ ਜਦ ਤੱਕ ਮੋਦੀ ਸਰਕਾਰ ਨਹੀਂ ਝੁਕਦੀ।
ਹਾਂ, ਸੰਘਰਸ਼ ਉਦੋਂ ਤੱਕ ਚੱਲੂਗਾ ਜਦੋਂ ਤੱਕ ਮੋਦੀ ਸਰਕਾਰ ਨਹੀਂ ਝੁਕਦੀ। ਇਹ ਕਿਸਾਨਾਂ ਨੇ ਜਿਸ ਵੀ ਸਟਾਲ ਤੇ ਗਿਆ ਬਿਲਕੁਲ ਸਾਫ਼ ਕਰ ਦਿਆਂ, ਤੇ ਨਾਲੇ ਸੰਘਰਸ਼ ਚੱਲੂਗਾ ਤੇ ਨਾਲੇ ਵੀਰਾਂ ਦੀ ਇਹ ਪ੍ਰਣ ਹੈ ਵੀ ਗਰਮਾ ਗਰਮ ਪਕੌੜੇ ਵੀ ਚੱਲਣਗੇ ਜਿੰਨਾ ਚਿਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੋਣਗੇ। ਮੈਂ ਇਹਨਾਂ ਨੂੰ ਸ਼ੁਭ ਇੱਛਾਵਾਂ ਦਿੰਦਾ ਕਿ ਬਹੁਤ ਜਲਦੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਸਰਕਾਰ ਮੰਨ ਲਵੇ ਔਰ ਇੱਕ ਅੱਛੀ ਸ਼ੁਰੂਆਤ ਹੋਵੇ। ਔਰ ਇਹ ਇੱਕ ਜੋ ਸੈਟਅਪ ਇਹਨਾਂ ਨੇ ਕੀਤਾ ਹੈ, ਅੱਜ ਇੱਕ ਯੂਨਿਟੀ ਦਿਖਾਈ ਹੈ, ਲੋਕਾਂ ਦਾ ਏਕਾ ਦਿਖਾਇਆ, ਜਾਤ ਪਾਤ ਤੋਂ ਉੱਪਰ, ਧਰਮ ਤੋਂ ਉੱਪਰ। ਇਹ ਸਦਾ ਪੰਜਾਬ, ਹਰਿਆਣਾ ਤੇ ਬਾਕੀ ਕਿਸਾਨਾਂ ਦਾ ਬਣਿਆ ਰਹੇ। ਤੁਹਾਨੂੰ ਦਿਖਾ ਰਹੇ ਹਾਂ ਸਿੰਘੂ ਬਾਰਡਰ ਤੋਂ ਅਸੀਂ ਸੱਚਾਈ, ਗਰਾਊਂਡ ਜ਼ੀਰੋ ਤੋਂ ਮੈਂ ਦਰਸ਼ਨ ਢਿੱਲੋਂ ਡਿਸਕਵਰ ਪਲੱਸ ਦੇ ਨਾਲ ਤੁਹਾਨੂੰ ਦਿਖਾ ਰਿਹਾ।
ਨਾਲੇ ਸਾਡੇ ਲੰਗਰ ਖਾਲਿਸਤਾਨੀ ਏਡਡ ਨਹੀਂ ਹੈਗੇ,
ਵੀਰ ਨੇ ਵੈਸੇ ਸਾਫ਼ ਕਰਤਾ ਵੀ ਕੋਈ ਖਾਲਿਸਤਾਨੀ ਏਡਡ ਸਾਡਾ ਨਹੀਂ ਹੈ। ਇਹ ਇਹ ਜੇ ਜੋ ਖਾਲਿਸਤਾਨੀ ਅੱਤਵਾਦੀ ਹੈ, ਇਹ ਆਮ ਤੌਰ ਤੇ ਕਿਸੇ ਵੀ ਅੰਦੋਲਨ ਨੂੰ ਫੇਲ ਕਰਨ ਲਈ ਚਲਾਈਆਂ ਜਾਂਦੀਆਂ ਨੇ ਸਰਕਾਰ ਵੱਲੋਂ ਚਾਲਾਂ ਨੇ। ਹੁਣ ਲੋਕ ਸਮਝਦੇ ਨੇ, ਉਹਨਾਂ 'ਚ ਨਹੀਂ ਆਉਂਦੇ। ਨਾਲ ਨਾਲ ਇਹ ਵੀ ਕਿਹਾ ਜਾਂਦਾ ਹੈ ਵੀ ਸ਼ਾਇਦ ਬਾਹਰੋਂ ਅਮਰੀਕਾ ਕੈਨੇਡਾ ਤੋਂ ਪੈਸਾ ਆ ਰਿਹਾ ਜਾਂ ਅਮਰੀਕਾ ਕੈਨੇਡਾ ਵਾਲੇ ਕਿਉਂ ਸਪੋਰਟ ਕਰਦੇ ਨੇ ਉਹਨਾਂ, ਉਹ ਵੀ ਸਾਡੇ ਨੇ, ਉਹ ਵੀ ਇਸੇ ਮਿੱਟੀ ਚੋਂ ਗਏ ਨੇ।
ਉਹ ਵੀ ਤਾਂ ਸਾਡੇ ਹੀ ਨੇ, ਉਹ ਵੀ ਐਸੇ ਮਿੱਟੀ ਚੋਂ ਗਏ ਹੋਏ ਨੇ
ਤੇ ਜਦੋਂ ਅਮਰੀਕਾ ਕੈਨੇਡਾ ਵਾਲੇ ਲੱਖਾਂ ਡਾਲਰ ਦੀ ਏਡ ਭੇਜਦੇ ਨੇ, ਉਦੋਂ ਏਡ ਤਾਂ ਮਨਜ਼ੂਰ ਹੁੰਦੀ ਹੈ, ਤੇ ਜੇ ਉਹ ਏਡ ਕਿਸੇ ਆਪਦੇ ਘਰਦਿਆਂ ਲਈ ਭੇਜਦੇ ਨੇ, ਕਿਸੇ ਅੰਦੋਲਨ ਲਈ ਭੇਜਦੇ ਨੇ, ਤੇ ਸਰਕਾਰ ਨੂੰ ਤਕਲੀਫ ਹੁੰਦੀ ਹੈ।
ਤੇ ਉਹ ਫਿਰ ਖਾਲਿਸਤਾਨੀ ਬਣ ਜਾਂਦੇ ਨੇ।
ਉਹ ਕਹਿੰਦੇ ਨੇ ਉਹ ਕਹਿੰਦੇ ਨੇ ਸਾਡੀ ਜੋ ਇਹ ਬਾਹਰਲੀ ਇੰਟਰਫੇਰੈਂਸ ਹੈ।
ਤੇ
ਪਰ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦਾ ਵੀ ਜਦੋਂ ਅਸੀਂ ਬਾਹਰ ਜਾ ਕੇ ਰੈਲੀਆਂ ਕਰਦੇ ਹਾਂ, ਬੰਦੇ ਇਕੱਠੇ ਕਰਦੇ ਹਾਂ ਤੇ ਉੱਥੇ ਕਹਿੰਦੇ ਹਾਂ ਅਬ ਕੀ ਬਾਰ ਟਰੰਪ ਸਰਕਾਰ, ਕੀ ਅਸੀਂ ਦੂਜਿਆਂ ਦੀਆਂ ਸਰਕਾਰਾਂ 'ਚ ਅਸੀਂ ਇੰਟਰਫੇਅਰ ਨਹੀਂ ਕਰਦੇ?
ਨਹੀਂ, ਇੰਟਰਫੇਅਰ ਕਰਦੇ ਆ ਨਹੀਂ ਕਰਦੇ ਜੀ, ਇਹ ਤਾਂ ਸਾਡਾ ਘਰ ਦਾ ਮਸਲਾ ਏ। ਜਿਹੜੇ ਬੰਦੇ ਗਏ ਹੋਏ ਨੇ ਉਹ ਇੱਥੋਂ ਹੀ ਗਏ ਨੇ, ਐਸੀ ਮਿੱਟੀ ਚੋਂ ਗਏ ਨੇ, ਐਸੀ ਮਿੱਟੀ ਸਦਕਾ ਗਏ ਨੇ, ਐਸੀ ਕਿਸਾਨੀ ਸਦਕਾ ਗਏ ਨੇ।
ਉਹ ਇਸੇ
ਜੇ ਉਹ ਸਪੋਰਟ ਕਰਦੇ ਵੀ ਨੇ, ਉਹ ਆਪਣਾ ਸਮਝ ਕੇ ਕਰਦੇ ਨੇ।
ਪੰਜਾਬ ਦਾ ਕਿਸਾਨ ਸਿਰਫ ਪੰਜਾਬ 'ਚ ਨਹੀਂ ਰਿਹਾ, ਸਦੀਆਂ ਤੋਂ ਯੂਪੀ, ਰਾਜਸਥਾਨ, ਗੰਗਾਨਗਰ ਦਾ ਸਾਰਾ ਜ਼ਿਲ੍ਹਾ, ਅੱਜ ਕੈਨੇਡਾ, ਅਮਰੀਕਾ 'ਚ ਵੀ ਕਿਸਾਨ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੇ ਨੇ, ਆਸਟ੍ਰੇਲੀਆ ਵਿੱਚ ਵੀ ਨੇ। ਪੰਜਾਬ ਦਾ ਕਿਸਾਨ ਇੱਕ ਮਿਹਨਤੀ ਕਿਸਾਨ ਹੈ ਔਰ ਉਸਨੇ ਜਿੱਥੇ ਵੀ ਗਏ ਨੇ ਆਪਣੀ ਮਿਹਨਤ ਦੇ ਨਾਲ ਸਫਲਤਾ ਦੇ ਝੰਡੇ ਗੱਡੇ ਨੇ। ਇਹ ਇਸੇ ਕਰਕੇ ਰਹਿੰਦੀ ਹੈ ਔਰ ਉਹਨਾਂ ਦੀ ਸਪੋਰਟ ਵਿੱਚ ਹਰ ਵਾਰ ਖੜ੍ਹਦੇ ਨੇ। ਇਹ ਕਿਸਾਨ ਵੀਰਾਂ ਦੇ ਵਿਚਾਰ ਸਾਂਝੇ ਕਰਦੇ ਹੋਏ ਤੁਹਾਡੇ ਲਈ ਡਿਸਕਵਰ ਪਲੱਸ ਦੇ ਨਾਲ ਮੈਂ ਸਿੰਘੂ ਬਾਰਡਰ ਤੋਂ ਦਰਸ਼ਨ ਢਿੱਲੋਂ, ਜਗਦੀਪ ਘੁੰਮਣ ਦੇ ਨਾਲ। ਤੁਹਾਡਾ ਧੰਨਵਾਦ।